ਦੋਸਤੋ, ਕੀ ਤੁਹਾਨੂੰ ਪਤਾ ਹੈ ਕਿ ਰਾਤ ਨੂੰ ਕੁੱਤੇ ਕਿਉਂ ਭੌਂਕਦੇ ਹਨ? ਇਸ ਦਾ ਜਵਾਬ ਸੁਣ ਕੇ ਤੁਸੀਂ ਰਹਿ ਜਾਓਗੇ ਹੈਰਾਨ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਜਦੋਂ ਵੀ ਤੁਸੀਂ ਰਾਤ ਨੂੰ ਸੜਕ ਤੇ ਨਿਕਲਦੇ ਹੋ ਤਾਂ ਤੁਸੀਂ ਉੱਥੇ ਦਿਨ ਦੇ ਮੁਕਾਬਲੇ ਕੁੱਤੇ ਜ਼ਿਆਦਾ ਭੌਂਕਦੇ ਵੇਖੇ ਹੋਣਗੇ।
ਨਹੀਂ।
ਇਸ ਦੇ ਬਾਰੇ ਹਰ ਕੋਈ ਅੰਦਾਜ਼ਾ ਲਗਾ ਰਿਹਾ ਹੈ, ਪਰ ਅਸਲ ਵਿੱਚ ਇਸ ਦਾ ਕਾਰਨ ਘੱਟ ਲੋਕ ਜਾਣਦੇ ਹਨ। ਦੋਸਤੋ, ਦੁਨੀਆ ਵਿੱਚ ਜਦੋਂ ਵੀ ਵਫਾਦਾਰ ਜਾਨਵਰ ਦਾ ਨਾਂ ਆਉਂਦਾ ਹੈ ਤਾਂ ਉਸ ਦੀ ਸੂਚੀ ਵਿੱਚ ਸਭ ਤੋਂ ਪਹਿਲਾਂ ਕੁੱਤੇ ਦਾ ਨਾਮ ਆਉਂਦਾ ਹੈ।
हम मालूम है तेरे बाप को मत।
ਦੋਸਤੋ, ਕੁੱਤੇ ਆਪਣੇ ਮਾਲਕ ਲਈ ਆਪਣੀ ਜਾਨ ਵੀ ਖਤਰੇ ਵਿੱਚ ਪਾਉਂਦੇ ਹਨ। ਇਸ ਦੇ ਨਾਲ ਹੀ ਕੁਝ ਲੋਕ ਸੜਕਾਂ ਤੇ ਕੁੱਤਿਆਂ ਦੇ ਸਭ ਤੋਂ ਵੱਧ ਪਰੇਸ਼ਾਨ ਰਹਿੰਦੇ ਹਨ। ਦਰਅਸਲ ਕੁੱਤੇ ਦਿਨ ਦੇ ਮੁਕਾਬਲੇ ਰਾਤ ਨੂੰ ਜ਼ਿਆਦਾ ਭੌਂਕਦੇ ਹਨ ਅਤੇ ਲੋਕਾਂ ਦਾ ਪਿੱਛਾ ਕਰਦੇ ਹਨ। ਠੰਡੇ ਮੌਸਮ ਵਿੱਚ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਉੱਚੀ ਹੋ ਜਾਂਦੀ ਹੈ ਅਤੇ ਪਰੇਸ਼ਾਨ ਕਰਨ ਵਾਲੀ ਹੁੰਦੀ ਹੈ। ਅਜਿਹੀ ਸਥਿਤੀ ਵਿੱਚ ਕੀ ਤੁਸੀਂ ਕਦੇ ਸੋਚਿਆ ਹੈ ਕਿ ਕੁੱਤੇ ਰਾਤ ਨੂੰ ਸਭ ਤੋਂ ਵੱਧ ਕਿਉਂ ਭੌਂਕਦੇ ਹਨ ਅਤੇ ਉਹ ਤੁਹਾਨੂੰ ਰਾਤ ਨੂੰ ਸਭ ਤੋਂ ਵੱਧ ਕਿਉਂ ਪਰੇਸ਼ਾਨ ਕਰਦੇ ਹਨ? ਦੋਸਤੋ, ਦਰਅਸਲ ਮਾਹਿਰਾਂ ਦਾ ਮੰਨਣਾ ਹੈ ਕਿ ਰਾਤ ਨੂੰ ਬਹੁਤ ਜ਼ਿਆਦਾ ਠੰਡ ਕਾਰਨ ਕੁੱਤੇ ਭੌਂਕਦੇ ਹਨ। ਕਈ ਵਾਰ ਉਹ ਦੂਜੇ ਕੁੱਤਿਆਂ ਨੂੰ ਦੇਖ ਕੇ ਵੀ ਭੌਂਕਣ ਲੱਗ ਜਾਂਦੇ ਹਨ। ਇਸ ਤੋਂ ਇਲਾਵਾ ਜਦੋਂ ਸੱਟ ਲੱਗਣ ਤੇ ਉਹ ਜ਼ਿਆਦਾ ਦਰਦ ਮਹਿਸੂਸ ਕਰਦੇ ਹਨ ਤਾਂ ਵੀ ਰਾਤ ਨੂੰ ਕੁੱਤੇ ਭੌਂਕਦੇ ਹਨ। ਕੁਝ ਲੋਕ ਕਹਿੰਦੇ ਨੇ ਕਿ ਰਾਤ ਨੂੰ ਕੁੱਤੇ ਤਾਂ ਭੌਂਕਦੇ ਹਨ ਕਿ ਉਹਨਾਂ ਨੂੰ ਭੂਤ ਪ੍ਰੇਤ ਜਾਂ ਕੋਈ ਆਤਮਾ ਦਿਖਾਈ ਦਿੰਦੀ ਹੈ, ਪਰ ਇਹ ਬਿਲਕੁਲ ਝੂਠ ਹੈ ਕਿਉਂਕਿ ਐਸਾ ਕੁਝ ਨਹੀਂ ਹੁੰਦਾ।
ਖਤਮ, bye bye, tata, good bye, ਗਿਆ।